ਮੇਰਾ ਨਾਮ ਗੱਬਰ ਐਮਸੀ ਹੈ ਜੀ, ਮੈਂ ਮੌਜੂਦਾ ਐਮਸੀ ਦਾ ਪਤੀ ਹਾਂ ਜੀ। ਤੇ ਸਰਦਾਰ ਕਸ਼ਮੀਰ ਸਿੰਘ ਜੀ ਜਿਹੜੇ ਇੰਸਪੈਕਟਰ ਸਾਹਿਬ ਆਏ ਨੇ ਨਵੇਂ, ਬਹੁਤ ਵਧੀਆ ਕੰਮ ਕਰਦੇ ਪਏ ਨੇ ਜੀ। ਔਰ ਨਸ਼ੇ ਦੇ ਵਿਰੁੱਧ ਇਹਨਾਂ ਨੇ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਬਹੁਤ ਵਧੀਆ ਇਹ ਕਰ ਰਹੇ ਨੇ। ਹੁਣ ਵੀ ਡੋਰ ਟੂ ਡੋਰ ਘਰਾਂ ਦੇ ਵਿੱਚ ਜਾ ਕੇ ਤਲਾਸ਼ੀ ਲੈ ਰਹੇ ਨੇ। ਬਹੁਤ ਵਧੀਆ ਗੱਲ ਹੈ, ਜਿਹੜਾ ਬੰਦਾ ਕੋਈ ਗਲਤ ਕੰਮ ਕਰਦਾ, ਲੋਕਾਂ ਦੇ ਬੱਚੇ ਜਿਹੜੇ ਗੰਦੇ ਕੰਮਾਂ ਤੇ ਲੱਗਦੇ ਪਏ ਨੇ, ਬਹੁਤ ਵਧੀਆ ਗੱਲ ਹੈ, ਚੰਗਾ ਉਪਰਾਲਾ ਇਹਨਾਂ ਨੇ।
ਕੀ ਲੱਗਦਾ ਕਿ ਐਵੇਂ ਦੇ ਉਪਰਾਲੇ ਹੋਣੇ ਚਾਹੀਦੇ ਆ, ਤਲਾਸ਼ੀਆਂ ਹੋਣੀਆਂ ਚਾਹੀਦੀਆਂ, ਨਸ਼ਾ ਰੁਕਣਾ ਚਾਹੀਦਾ?
ਹੋਣਾ ਚਾਹੀਦਾ ਜੀ, ਜਿਹੜੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਇਹ ਸਜ਼ਾ ਮਿਲਣੀ ਚਾਹੀਦੀ। ਔਰ ਬਹੁਤ ਵਧੀਆ ਗੱਲ ਹੈ ਸਰਦਾਰ ਕਸ਼ਮੀਰ ਸਿੰਘ ਜੀ, ਜਿਹੜਾ ਵੀ ਕੋਈ ਵੀ ਬੰਦਾ ਜਾਂਦਾ, ਉਹਨਾਂ ਦੀ ਚੰਗੇ ਤਰੀਕੇ ਨਾਲ ਗੱਲ ਸੁਣਦੇ ਨੇ ਔਰ ਜਿਹੜੇ ਨਸ਼ੇ ਵਾਲਿਆਂ ਦੇ ਖਿਲਾਫ ਤਾਂ ਕਾਫੀ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਪਏ ਨੇ।
ਕੀ ਲੱਗਦਾ ਤੁਹਾਨੂੰ, ਤੁਹਾਡੇ ਇਲਾਕੇ 'ਚ ਬਹੁਤ ਜ਼ਿਆਦਾ ਇਹ ਹੌਟਸਪੌਟ ਏਰੀਆ ਹੈ ਨਸ਼ੇ ਦਾ?
ਅੱਜ ਪਹਿਲੀ ਵਾਰ ਇਲਾਕੇ ਦੇ ਵਿੱਚ ਆਏ ਨੇ ਜੀ, ਤੇ ਮੈਂ ਇਹ ਸਮਝਦਾ ਜੀ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਚਲੋ, ਜਿਹੜੇ ਕੋਈ ਵੀ ਬੰਦਾ ਗਲਤ ਬੰਦਾ ਸਿਰ ਚੱਕਦਾ ਤੇ ਜੇ ਇਦਾਂ ਦੇ ਕੰਮ ਹੋਣਗੇ ਤੇ ਬਹੁਤ ਵਧੀਆ ਗੱਲ ਹੈ ਜੀ, ਉਹਨਾਂ ਨੂੰ ਥੋੜਾ ਜਿਹਾ ਡਰ ਪਊਗਾ ਜੀ। ਬਹੁਤ ਵਧੀਆ ਕੰਮ ਕਰਦੇ ਪਏ ਨੇ ਸਰਦਾਰ ਕਸ਼ਮੀਰ ਸਿੰਘ ਜੀ। ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਇਹੋ ਜਿਹੇ ਚੰਗੇ ਅਫਸਰ ਲਾਏ ਨੇ। ਬਹੁਤ ਵਧੀਆ ਕੰਮ ਹੈ ਜੀ।
ਨਗਰ ਦੇ ਵਿੱਚ ਸਰ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਸਰ ਕੀ ਕੁਝ ਬਰਾਮਦ ਹੋਇਆ ਹੈ? ਕਿੰਨੇ ਬੰਦੇ ਰਾਉਂਡ ਅਪ ਕੀਤੇ ਜੀ?
ਇਹ ਦੇਖੋ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਕਾਫੀ ਟਾਈਮ ਤੋਂ ਚੱਲ ਰਹੀ ਆ, ਤੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਫਿਰੋਜ਼ਪੁਰ ਸਰ, ਉਹਨਾਂ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇਹ ਖਾਸ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ ਪੂਰੇ ਫਿਰੋਜ਼ਪੁਰ ਵਿੱਚ, ਤੇ ਜਿਹੜੇ ਇਹਦੇ ਵਿੱਚ ਟੋਟਲ 350 ਦੇ 400 ਦੇ ਆਸ-ਪਾਸ ਜਿਹੜੇ ਮੁਲਾਜ਼ਮ ਲਾਏ ਗਏ ਆ ਪੂਰੇ ਉਹਦੇ ਵਿੱਚ ਸ਼ਹਿਰ ਦੇ ਵਿੱਚ ਤੇ ਪਲੱਸ ਜਿਹੜੇ ਆਲੇ ਦੁਆਲੇ ਕਸਬੇ ਉਹਨਾਂ ਦੇ ਵਿੱਚ। ਤੇ ਇੱਥੇ ਜਿਹੜਾ ਅੱਜ ਆਹ ਪ੍ਰੀਤ ਨਗਰ ਹੈਗਾ, ਇੱਥੇ ਜਿਹੜਾ ਕਾਸੋ ਆਪਰੇਸ਼ਨ ਕਰ ਰਹੇ ਆ, ਇਹਦੇ ਵਿੱਚ ਜਿਹੜੇ ਅਸੀਂ ਸੱਤ ਅੱਠ ਮੋਟਰਸਾਈਕਲ ਇੱਥੇ ਰਾਉਂਡ ਅਪ ਕੀਤੇ ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਹੈਗੇ ਆ, ਪਲੱਸ ਜਿਹੜੇ ਸ਼ੱਕੀ ਬੰਦੇ ਹੈਗੇ ਸੱਤ ਅੱਠ, ਉਹ ਅਸੀਂ ਰਾਉਂਡ ਅਪ ਕੀਤੇ ਆ, ਉਹਨਾਂ ਦਾ ਵੈਰੀਫਿਕੇਸ਼ਨ ਕਰਾਂਗੇ। ਬਾਕੀ ਇਹਦੇ ਕਾਸੋ ਜਿਹੜਾ ਚੱਲ ਰਿਹਾ ਵਾ।
ਸਰ, ਕਿੰਨੀ ਜਗ੍ਹਾ ਤੇ ਅੱਜ ਕਰ ਰਹੇ ਜੀ ਆਪਰੇਸ਼ਨ?
ਮੈਸੇਜ ਕੀ ਦੇਣਾ ਚਾਹੁੰਦੇ ਆਪਾਂ ਵੀ, ਮਤਲਬ ਲੋਕਾਂ 'ਚ ਕੀ ਮੈਸੇਜ ਇੱਕ ਜਾਣਾ ਚਾਹੀਦਾ ਹੈ?
ਦੇਖੋ, ਜਿਸ ਤਰ੍ਹਾਂ ਜਿਹੜੇ ਕੰਜ਼ਿਊਮਰ ਨਸ਼ਾ ਕਰਦੇ ਵੀ ਆ ਜਿਹੜੇ, ਸਾਡੀ ਇਹ ਹੁੰਦੀ ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦਾ ਇਲਾਜ ਕਰਾਈਏ ਜਿਹੜਾ ਹੈ। ਤੇ ਲੋਕਾਂ 'ਚ ਇੱਕ ਇਹ ਆ ਕਿ ਨਸ਼ਾ ਵੇਚਣ ਵਾਸਤੇ ਜਿਹੜੇ ਜਿਸ ਤਰ੍ਹਾਂ ਇੱਧਰੋਂ ਆਸ-ਪਾਸ ਬਾਰਡਰ ਤੋਂ ਵੀ ਲੈ ਕੇ ਆਉਂਦੇ ਆ, ਉਹ ਤੋਂ ਜਿਹੜਾ ਅਸੀਂ ਸਖਤਾਈ ਕਰੀਏ ਕਿ ਇਹ ਜਿਹੜਾ ਨਸ਼ਾ ਵਿਕ ਨਾ ਸਕੇ ਤੇ ਬੰਦੇ ਰਾਉਂਡ ਅਪ ਕਰਕੇ ਜੇ ਕੋਈ ਜਿਨ੍ਹਾਂ ਕੋਲ ਕੁਝ ਸਮਾਨ ਮਿਲਦਾ, ਉਹਨਾਂ ਦਾ ਫਾਰਵਰਡ ਬੈਕਵਰਡ ਜਿਹੜੇ ਲਿੰਕੇਜ ਕੱਢ ਕੇ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ ਜਿਹੜਾ।
ਸਰ, ਜਿਹੜੇ ਬਿਨਾਂ ਨੰਬਰੀ ਵਹੀਕਲ ਜਿਹੜੇ ਆ ਬਰਾਮਦ ਹੋਏ ਨੇ, ਕੀ ਲੱਗਦਾ ਵੀ ਇਹ ਜਿਹੜੇ ਕੋਈ ਐਪੀਸੋਡ ਹੁੰਦੇ ਆ ਖੋਹ ਦੀ, ਲੁੱਟਾਂ ਖੋਹਾਂ ਦੀ ਬਾਤ, ਉਹਨਾਂ 'ਚ ਸ਼ਮੂਲੀਅਤ ਹੋਏਗੀ ਇਹਨਾਂ ਦੀ?
ਦੇਖੋ, ਜਿਸ ਤਰ੍ਹਾਂ ਸਾਡੇ ਕੋਲ ਕੰਪਲੇਂਟਾਂ ਵੀ ਕਈ ਹੁੰਦੀਆਂ ਵਾ, ਕਈਆਂ ਦੇ ਵਹੀਕਲ ਚੋਰੀ ਹੋਏ ਹੁੰਦੇ, ਪਰਚੇ ਦਰਜ ਕੀਤੇ ਹੁੰਦੇ ਆ, ਉਹਨਾਂ 'ਚ ਰਾਉਂਡ ਅਪ ਕਰਾਂਗੇ। ਉਹਨਾਂ ਦੇ ਚਾਸੀ ਨੰਬਰ ਜਿਹੜੇ ਹੈਗੇ ਆ ਜਾਂ ਹੋਰ ਵੈਰੀਫਿਕੇਸ਼ਨਾਂ ਕਰਕੇ ਜਿਨ੍ਹਾਂ ਦੇ ਹੋਏ ਉਹਨਾਂ ਨੂੰ ਵੀ ਬੁਲਾਇਆ ਜਾਊਗਾ ਤੇ ਪਲੱਸ ਜਿਨ੍ਹਾਂ ਕੋਲ ਬਰਾਮਦ ਹੋਏ ਆ, ਜੇ ਉਹ ਚੋਰੀ ਦੇ ਪਾਏ ਗਏ ਤਾਂ ਉਹਨਾਂ ਦੇ ਪਰਚੇ ਵੀ ਦਰਜ ਕੀਤੇ ਜਾਊਗੇ।
ਸਰ, ਕਿੰਨੇ ਜਗ੍ਹਾ ਤੇ ਆਪਰੇਸ਼ਨ ਚੱਲ ਰਿਹਾ ਜੀ?
ਇਹ ਟੋਟਲ 112 ਲੋਕੇਸ਼ਨਾਂ। ਅਸੀਂ ਇਸ ਵਾਰ ਜਿਹੜੀਆਂ ਛੋਟੀਆਂ ਮੋਟੀਆਂ ਲੋਕੇਸ਼ਨਾਂ ਵੀ ਹੈਗੀਆਂ, ਜੋ ਕੋਈ ਖਾਲੀ ਦੁਕਾਨ, ਆਪਣਾ ਖਾਲੀ ਬਿਲਡਿੰਗਾਂ ਪਈਆਂ ਹੈ, ਕੋਈ ਹੋਰ ਗਰਾਊਂਡ ਵਗੈਰਾ, ਉੱਥੇ ਵੀ ਚੈੱਕ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦੇ ਉੱਥੇ ਜੇ ਵੀ ਕੋਈ ਨਸ਼ੇੜੀ ਵਗੈਰਾ ਜਿਹੜੇ ਆ ਕੋਈ ਨਸ਼ਾ ਨਾ ਕਰ ਸਕੇ। ਇਹ ਅੱਗੇ ਵੀ ਜਿਹੜੀ ਲੋਕੇਸ਼ਨਾਂ ਚੈੱਕ ਕੀਤੀਆਂ ਜਾਊਗੀਆਂ।
Thank you.